ਜਿਸ ਕੇ ਮਿਲੇ ਪਾਪ ਗਨ ਜਾਵਨ।
ਜਿਸ ਮਹਾਰਾਜ ਦੀ ਕਥਾ ਦੇ ਮਿਲਣੇ ਕਰਕੇ ਪਾਪ ਸਮੂਹ ਚਲੇ ਜਾਂਦੇ ਹਨਗੇ।
ਨਿੰਦਕ ਮੂਰਖ ਮਤਸਰ ਧਾਰੀ।
ਜਿਹੜੇ ਨਿੰਦਕ ਹੈ, ਮੂਰਖ, ਉਹ ਈਰਖਾ ਕਰਦੇ, ਗੁਰੂ ਕੀ ਕਥਾ ਨੂੰ ਸੁਣਨਾ ਹੀ ਨਹੀਂ ਚਾਹੁੰਦੇ।
ਰਾਸ਼ਬ ਮਹਿਖ ਕੋਲ ਸਮ ਪਹਾਰੀ।
ਉਹ ਸਾਧ ਸਿੰਘ ਜੀ ਖੋਤੇ ਹੁੰਦੇ ਨੇ ਗੰਗਾ ਨੂੰ ਵਿਗਾੜਨਾ ਚਾਹਣ, ਜਿਵੇਂ ਕੋਲ ਸੂਰ ਹੁੰਦੇ ਐ, ਮੈਂ ਝੋਟੇ ਗੰਗਾ ਨੂੰ ਗੰਧਲੀ ਕਰਨੀ ਚਾਹਣਾ ਹੈ ਉਹ ਆਦਮੀ ਜਿਹੜੇ ਗੁਰੂ ਕਥਾ ਦੇ ਉਲਟ ਹਨਗੇ।
ਖੌਰੂ ਪਾਏ ਕੁਬਚ ਕੋ ਭਾਖੈਂ।
ਉਹ ਜਿਹੜੇ ਖੌਰੂ ਪਾਉਂਦੇ ਜਿਵੇਂ ਢੱਟੇ ਮਹੇ, ਇਵੇਂ ਖੋਟੇ ਬਚਨ ਕਥਾ ਬਾਬਤ ਕਹਿੰਦੇ ਐ, ਉਹ ਧਾਰਨ ਤੋਂ ਹੀਣੇ ਬੇਮੁਖ ਆਦਮੀ ਹਨ।
ਦੂਖਤ ਕਰਨ ਗਾਂਦਲੀ ਕਾਖੈਂ।
ਜਿਵੇਂ ਸਾਧ ਸੰਗਤ ਜੀ ਦੂਸ਼ਿਤ ਕਰਨਾ ਚਾਹੁੰਦੇ ਗੁਰੂ ਕਥਾ ਨੂੰ, ਜਿਵੇਂ ਗੰਗਾ ਨੂੰ ਗੰਧਲੀ ਕਰਨਾ ਚਾਹਣ ਝੋਟੇ ਤੇ ਖੋਤੇ ਮਿਲ ਕਰਕੇ ਐਂ ਉਹ ਕਰਨਾ ਚਾਹੁੰਦੇ ਐ।
ਸੋ ਝਖ ਮਾਰਤ ਰਹੈ ਕੁਪੱਤ।
ਉਹ ਖੋਟੀ ਪੱਤ ਵਾਲੇ ਐਵੇਂ ਝੱਖਾਂ ਹੀ ਮਾਰਦੇ ਰਹਿ ਜਾਣਗੇ।
ਬਿਗਰੈ ਨਹਿ ਕਬਹੂ ਰਸ ਅਤ।
ਇਹ ਗੁਰੂ ਸਾਹਿਬ ਦਾ ਚੰਦ ਜਿਹੜਾ ਰਸਾ ਕਦੇ ਨਹੀਂ ਵਿਗੜੇਗਾ, ਭਾਵੇਂ ਕਿੰਨੇ ਉਹ ਆਪਣਾ ਵਾਧਾ ਘਾਟਾ ਕਰ ਲੈਣ, ਗੁਰੂ ਕੇ ਜਸ ਨੂੰ ਨਹੀਂ ਵਿਗਾੜ ਸਕਣਗੇ, ਇਹਦਾ ਰਸ ਬਣਿਆ ਹੀ ਰਹੇਗਾ।
ਸਾਰਦ ਚੰਦ ਬਦਨ ਬਰ ਸਾਰਦ।
ਸਰਸਤੀ ਜਿਹੜੀ ਹੈ ਸਰਦ ਰੁੱਤ ਦੇ ਚੰਦਰਮਾ ਵਰਗੀ, ਸਰਦ ਰੁੱਤ ਦੀ ਨਿਆਏ, ਇਵੇਂ ਸਾਰਦ
ਸਾਰਦ ਚੰਦ ਬਦਨ ਬਰ ਸਾਰਦ।
ਜਿਵੇਂ ਸਰਦ ਦਾ ਚੰਦ ਹੁੰਦਾ ਹੈ, ਇਸ ਪ੍ਰਕਾਰ ਵਰ ਸ੍ਰੇਸ਼ਟ ਸਾਰ ਗਿਆਨ ਤੇ ਦੇਣ ਵਾਲੀ ਜੋ Gurbani ਹੈ।
ਬੰਦੋਂ ਪਦ ਅਰਬਿੰਦਨ ਸਾਰਦ।
ਸਹਿਤ ਆਦਰ ਦੇ ਗੁਰੂ ਸਾਹਿਬ ਬਾਣੀ ਦੇ ਚਰਨਾਂ ਕਮਲਾਂ ਨੂੰ, ਮਹਾਰਾਜ ਦੇ ਸ਼ਬਦਾਂ ਨੂੰ ਬੰਦਨਾ ਕਰਦੇ ਹਾਂ।
ਪਾਰ ਬ੍ਰਹਮ ਸਤਿਗੁਰ ਦਸ ਧਿਆਏ।
ਇਹ ਦਸੇ ਪਾਤਸ਼ਾਹ ਅਕਾਲ ਪੁਰਖ ਅਸੀਂ ਧਿਆਉਣਾ ਕੀਤੇ ਹੈ।
ਬੰਦੋਂ ਬਾਰ ਬਾਰ ਸਿਰ ਨਿਆਏ।
ਸਿਰ ਝੁਕਾ ਕੇ ਅਸੀਂ ਵਾਰ-ਵਾਰ ਬੰਦਨਾ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ।
ਪ੍ਰਥਮ ਸਤਿਗੁਰ ਪਾਰ ਬ੍ਰਹਮ ਸਤਿਗੁਰ ਦਸ ਧਿਆਏ। ਬੰਦੋਂ ਬਾਰ ਬਾਰ ਸਿਰ ਨਿਆਏ। ਇਤ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥੇ ਦਵਾਰ ਸਰਾਸੇ ਕਵ ਸੰਤੋਖ ਸਿੰਘ ਰਚਤਾਇਆ ਪਾਖ ਆਇਆ।
ਵਾਹਿਗੁਰੂ ਜੀ ਕਾ
ਨਵਮ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਪ੍ਰਸੰਗ ਵਰਣਨ ਨਾਮ ਅਸ਼ਟ ਸ਼ਸ਼ਟੀ ਅੰਸੂ ਇਤੇ ਦਵਾਰ ਸਰਾਸ ਸਮਾਪਤੰ ਮਸਤ ਸੁਭ ਮਸਤ ਰਾਸ 12ਵੀਂ ਸਮਾਪਤ ਹੋਈ।
ਵਾਹਿਗੁਰੂ ਜੀ ਕਾ ਖਾਲਸਾ।